ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog. ਮੈਂ ਸਕੂਲੋਂ ਦੀ ਆ ਗਈ, ਡੈਡੀ ਸਾਡੇ ਵਾਸਤੇ ਆਈਸਕ੍ਰੀਮ ਲੈ ਕੇ ਆਏ ਸੀ, ਮੈਂ ਖਾ ਲਈ ਸਾਰੀ। ਹੁਣ ਮੈਨੂੰ ਯਾਦ ਆਇਆ ਵੀ ਮੈਂ ਬਣਾਣੀ ਸੀ। ਹਾਂਜੀ, ਹੁਣ ਮੈਂ ਸੋ ਕੇ ਉੱਠ ਗਈ। ਹੈਂ, ਇਹ ਤਾਂ ਪੇਟੀ ਕਿੱਥੇ ਗਈ? ਪਤਾ ਨਹੀਂ ਮੰਮੀ ਨੇ ਕਿੱਥੇ ਰੱਖਤੀ, ਇੱਥੇ ਖਾਲੀ ਸਪੇਸ ਹੋਈ ਪਈ ਜਮਾਂ ਹੀ। ਪਤਾ ਨਹੀਂ ਕਿੱਥੇ ਗਈ ਆ, ਪਰ ਲੱਭਦੇ ਆ ਕਿੱਥੇ ਪਈ ਹੋਣੀ। ਆਹ ਕੀ ਕਰ ਰੱਖਿਆ ਮੰਮੀ ਨੇ ਇੱਥੇ? ਆਹ ਪਈ ਪੇਟੀ। ਪਹਿਲੇ ਮੰਮੀ ਦਾ ਰੌਲਾ ਹੈਗਾ ਸੀ ਵੀ ਥਾਂ ਉਦੋਂ ਬਣੀ ਨਹੀਂ ਹੋਈ ਸੀ, ਉਦੋਂ ਵੀ ਮੰਮੀ ਕਨਫਿਊਜ਼ ਹੈਗੀ ਸੀ ਵੀ ਕਿੱਥੇ ਰੱਖਾਂ, ਕਿੱਥੇ ਨਾ ਰੱਖਾਂ। ਫਿਰ ਮੰਮੀ ਬੋਲਦੇ ਵੀ ਥਾਂ ਬਣਾ ਦੇ, ਥਾਂ ਬਣਵਾਤੀ। ਹੁਣ ਵੀ ਕਨਫਿਊਜ਼ ਨੇ ਕਿੱਥੇ ਕਿੱਥੇ ਰੱਖਾਂ, ਕਿੱਥੇ ਨਾ ਰੱਖਾਂ। ਆਹ ਦੇਖੋ, ਭਾਂਡੇ ਵੀ ਸਾਰੇ ਇੱਥੇ ਪਏ ਨੇ, ਉਹ ਪੇਟੀ ਪਈ। ਦੇਖ ਲਓ ਮੰਮੀ ਦਾ ਕੰਮ, ਮੰਮੀ ਦਾ ਵੀ ਕੋਈ ਹਾਲ ਨਹੀਂ ਸੱਚੀ। ਹੁਣ ਮੰਮੀ ਡੈਡੀ ਨਰਸਰੀ ਜਾਣਗੇ। ਮੈਨੂੰ ਬੜਾ ਨਰਸਰੀ ਨਰਸਰੀ ਲੱਗਦੀ ਸੀ, ਛੋਟੇ ਬੱਚੇ ਨਰਸਰੀ ਨਹੀਂ ਹੁੰਦੀ, ਉਹ ਬੜੀ ਲੱਗਦੀ ਸੀ ਪਹਿਲੇ ਨਰਸਰੀ। ਇਹਨਾਂ ਮੈਨੂੰ ਲੱਗਦਾ ਪੌਦੇ ਵੱਡੇ ਹੀ ਨਹੀਂ ਹੁੰਦੇ ਪਏ। ਹਾਂਜੀ, ਹੁਣ ਮੰਮੀ ਜੀ ਨੇ ਮੈਨੂੰ ਡਿਊਟੀ ਦਿੱਤੀ ਹੈ ਚਾਹ ਬਣਾਉਣ ਦੀ। ਮੈਂ ਚਾਹ ਤਾਂ ਰੱਖਤੀ, ਚਾਹ ਨਹੀਂ, ਪਾਣੀ ਰੱਖਤਾ, ਅੰਦਰ ਚੀਨੀ ਤੇ ਪੱਤੀ ਪਾ ਲਈ। ਫਿਰ ਹੁਣ ਜਦੋਂ ਉਬਲ ਜੂਗੀ, ਫਿਰ ਆਪਾਂ ਇਹ 'ਚ ਦੁੱਧ ਪਾ ਦਾਂਗੇ, ਫਿਰ ਇਲਾਚੀ ਪਾ ਦਾਂਗੇ, ਫਿਰ ਆਪਣੀ ਚਾਹ ਰੈਡੀ ਹੋ ਜੂਗੀ। ਆਹ ਦੇਖੋ, ਆਪਾਂ ਰੱਖਤੀ, ਇਹ 'ਚ ਦੁੱਧ ਨਹੀਂ ਪਾਇਆ ਵੈਸੇ ਮੈਂ। ਚਲੋ, ਜਦੋਂ ਚਾਹ ਬਣ ਜੂਗੀ, ਫਿਰ ਉਹ ਤੁਹਾਨੂੰ ਦਿਖਾਨੀ ਆ ਮੈਂ। ਜੀ, ਹੁਣ ਚਾਹ ਤਾਂ ਉਬਲ ਗਈ, ਚਲੋ ਜਾਂਦੇ। ਜੀ, ਹੁਣ ਅਸੀਂ ਨਰਸਰੀ ਜਾਂਦੇ ਪਏ ਪੌਦਾ ਲੈਣ, ਉਹ ਅੱਗੇ ਨਹਿਰਾਂ ਕੋਲ ਹੈਗਾ। ਹੁਣ ਮੰਮੀ ਡੈਡੀ ਜੀ ਉੱਧਰ ਆਈ ਜਾਂਦੇ ਨੇ, ਮੈਂ ਵੀ ਜਾਵਾਂਗੀ ਹੁਣ ਨਾਲ। ਚਲੋ ਚਲੋ, ਆ ਗਏ ਮੰਮੀ। ਹਾਏ ਡੈਡੀ ਕਾਲੇ। ਚਲੋ ਜੀ, ਹੁਣ ਅਸੀਂ ਅੱਗੇ ਚਲੇ ਗਏ ਸੀਗੇ। ਮੋਹਿਤ ਸ਼ਾਕਿਆ ਨਰਸਰੀ ਆਹੀ ਹੈ।
ਬਾਈ ਖੜੋਤਾ ਹੈਗਾ ਉਹ।
ਖਲੋਤੇ ਹੀ ਨੇ ਹੋਰ।
ਮੈਂ ਤਾਂ ਬਾਈ ਨੂੰ ਵੇਖਿਆ ਸੀ।
ਜੀ, ਹੁਣ ਅਸੀਂ ਆ ਗਏ ਮੋਹਿਤ ਸ਼ਾਕਿਆ ਨਰਸਰੀ 'ਚ। ਤੁਹਾਨੂੰ ਦਿਖਾਣੀ ਇੱਧਰ ਕਿੰਨੇ ਸੋਹਣੇ ਸੋਹਣੇ ਪੌਦੇ ਨੇ, ਫੁੱਲ ਵਾਲੇ ਵੀ ਨੇ, ਸਾਰਾ ਹੀ ਹੈ ਇੱਥੇ, ਬਗੀਚਾ ਬਣਿਆ ਹੋਇਆ ਹੈ। ਆਹ ਦੇਖੋ, ਇਹਨਾਂ ਦਾ ਅਜੇ ਨਾਮ ਨੂਮ ਪਤਾ ਨਹੀਂ। ਹੁਣ ਡੈਡੀ ਜੀ ਵੀ ਆਂਦੇ ਪਏ ਨੇ ਇੱਥੇ, ਇਹਨਾਂ ਨੂੰ ਵੀ ਵੜਨ ਦਾ ਮੌਕਾ ਮਿਲ ਗਿਆ। ਆ ਗਏ। ਆ ਮੰਮੀ, ਆਹੀ ਪੇੜ ਨਾ ਜਿਹੜਾ ਆਪਾਂ ਘਰੇ ਲੈ ਕੇ ਗਏ ਸੀਗੇ, ਇੰਨਾ ਵੱਡਾ ਹੋ ਜਾਂਦਾ ਹੈ?
ਹਾਂ, ਇਸ ਤਰ੍ਹਾਂ ਹੋ ਜਾਂਦਾ ਵੱਡਾ।
ਅੱਛਾ।
ਨਵਦੀਪ, ਇੱਧਰ ਆ, ਪਪੀਤੇ ਦਿਖਾਵਾਂ।
ਪਪੀਤੇ ਵੀ ਲੱਗੇ ਹੋਏ ਨੇ?
ਹਾਂ, ਦੇਖ।
ਦਿਖਾਓ। ਓ, ਆਹ ਦੇਖੋ ਪਪੀਤੇ ਹਰੇ ਨੇ, ਇਹ ਤਾਂ ਕੱਚੇ ਨੇ, ਕੋਈ ਨਹੀਂ, ਜਦੋਂ ਪੱਕ ਜਾਣਗੇ ਲੈ ਕੇ ਚੱਲੀਏ ਘਰੇ। ਉਹ ਵੀ, ਔਰ ਪਪੀਤੇ ਵਧੀਆ ਬਣਿਆ ਹੋਇਆ। ਆਹ ਦੇਖੋ ਜੀ, ਡੈਡੀ ਮੰਮੀ ਪਹਿਲੀ ਵਾਰ ਬਹੁਤ ਇੰਜੋਏ ਕਰਦੇ ਪਏ ਨੇ, ਨਹੀਂ ਤਾਂ ਕਦੇ ਨਹੀਂ। ਬਸ ਲੜਾਈ, ਲੜਾਈ, ਲੜਾਈ ਰੇ, ਬਸ ਮਨ 'ਚ ਆਹੀ ਚੀਜ਼ ਸੀਗੀ ਇਹਨਾਂ ਦੇ। ਪਰ ਇੱਥੇ ਆ ਕੇ ਸਕੂਨ ਜਿਹਾ ਮਿਲਦਾ ਬਹੁਤ ਜ਼ਿਆਦਾ, ਪੇੜਾਂ ਵਿੱਚ ਬਹੁਤ ਵਧੀਆ ਲੱਗਦਾ ਇੱਥੇ ਆ ਕੇ। ਆਹ ਦੇਖੋ, ਇਹ ਕੀ ਹੈ?
ਜੀ, ਆਹ ਕੂਆ ਜਿਹਦੇ ਚ ਮੋਟਰ ਲਾ ਕੇ ਸਾਰੇ ਪੌਦੇ ਨੂੰ ਪਾਣੀ ਦਿੰਦੇ ਨੇ ਫਿਰ। ਆਹ ਦੇਖੋ, ਡੱਗ, ਡੱਕ, ਡੱਗ। ਆ ਇੱਥੇ ਆ ਸੁੱਕੇ ਪਏ ਨੇ ਮਾੜੇ ਮੋਟੇ ਤਾਂ ਇੱਥੇ, ਪਰ ਕੋਈ ਨਹੀਂ, ਤੇ ਬਹੁਤ ਵਧੀਆ ਕੇਅਰ ਕਰਦੇ ਨੇ ਇੱਥੋਂ ਨਰਸਰੀ 'ਚ। ਡੈਡੀ ਮੈਨੂੰ ਤਾਂ ਲੱਗਦਾ ਪਹਿਲੀ ਵਾਰ ਆਏ ਨੇ ਕਿਸੇ ਨਰਸਰੀ 'ਚ।
ਮੈਂ ਪਹਿਲੀ ਵਾਰ ਆਇਆ, ਪਹਿਲੀ ਵਾਰ।
ਇਹਦੇ ਬਹੁਤ ਖੁੱਲ੍ਹੀ ਥਾਂ ਹੈਗੀ ਹੈ ਮੰਮੀ ਦੇ ਇੱਥੇ, ਬਸ ਆਪਣਾ ਇੰਜੋਏ ਕਰਨ 'ਚ। ਮਿਰਚਾਂ ਵੀ ਨੇ ਮੰਮੀ, ਤੁਹਾਨੂੰ ਖਵਾਵਾਂਗੇ, ਠੀਕ ਹੈ? ਮਿਰਚਾਂ ਸਭ ਤੋਂ ਸਪੈਸ਼ਲੀ ਤੁਹਾਡੇ ਵਾਸਤੇ ਲੱਗੀਆਂ ਹੋਈਆਂ ਨੇ ਇੱਥੇ। ਆਹ ਦੇਖੋ, ਇੱਥੇ ਬਹੁਤ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਨੇ। ਕਿੱਥੇ ਨੇ ਮਿਰਚਾਂ ਮੰਮੀ? ਅੱਗੇ ਨੇ, ਅੱਗੇ। ਆ ਗੁਲਾਬ ਦੇ ਫੁੱਲ। ਮੈਂ ਇੱਥੇ, ਆਏ ਹਾਏ, ਇੱਥੇ ਗੁਲਾਬ ਦੇ ਫੁੱਲ ਅੱਗੇ ਬੜੇ ਲੱਗੇ ਹੋਏ ਨੇ। ਅੱਗੇ ਜਾ ਨਹੀਂ ਸਕਦੀ ਕਿ ਮੰਮੀ ਤੋਂ ਪੁੱਛਦੀ ਹਾਂ ਮੈਂ। ਆ ਇੱਥੇ ਵੀ ਪਪੀਤੇ ਲੱਗੇ ਹੋਏ ਨੇ ਜੀ। ਇੱਥੇ ਮੈਂ ਘਾਸ ਵਿੱਚ ਤੁਰਦੀ ਵੀ ਸੀਗੀ ਨਾ, ਇੰਨੀ ਸੌਫਟ ਘਾਹ ਹੈਗੀ ਹੈ ਨਾ। ਹੈਂ? ਕਿੱਥੇ ਆ ਝੂਲੇ?
ਮੈਂ ਕਿਹਾ ਪਾਰਕ ਹੈ ਇਹ ਜਿਹੜਾ ਥੱਲੇ ਲੱਗਿਆ ਹੋਇਆ, ਝੂਲਿਆਂ ਤੋਂ ਬਿਨਾਂ ਪਾਰਕ ਹੀ ਨਹੀਂ ਹੁੰਦਾ।
ਸਹੀ ਗੱਲ ਹੈ, ਹੁੰਦਾ ਹੈ, ਕਿਉਂ ਨਹੀਂ ਹੁੰਦਾ?
ਆ ਪਾਰਕ ਹੈ।
ਹਾਂ।
ਤੁਰੋ ਅੰਦਰ, ਸਹੀ ਹੁੰਦਾ ਬਹੁਤ।
ਆਖਦੇ ਨੇ ਬਈ, ਕਹਿੰਦੇ ਨੇ ਅੱਖਾਂ ਤੇਜ਼ ਹੁੰਦੀਆਂ ਨੇ।
ਹਾਂ।
ਮੈਂ ਵੀ ਤੁਰਨਾ ਫਿਰ। ਆਹ ਦੇਖੋ ਜੀ, ਸੌਫਟ ਸੌਫਟ ਘਾਸ ਹੈਗੀ ਹੈ ਇੱਥੇ। ਕੱਲੇ ਕੱਲੇ ਕੱਚੇ ਅਮਰੂਦ ਖਾਈ ਜਾਂਦੇ ਨੇ। ਵਧੀਆ ਹੈ।
ਟੇਸਟੀ ਹੈ।
ਦੇ ਮੈਨੂੰ ਦੇ। ਤੁਸੀਂ ਕੱਲੇ ਕੱਲੇ ਨਹੀਂ ਖਾਣਾ, ਮੈਂ ਵੀ ਖਾਣਾ। ਮਿੱਠਾ ਹੈ, ਹੈ ਮੰਮੀ? ਮਿੱਠਾ ਹੈ।
ਹਾਂ, ਕਿਵੇਂ, ਲੈ ਲਏ ਪੌਦੇ ਕੇ? ਕਰ ਲਓ ਸਿਲੈਕਟ। ਆ ਲੈ, ਨਾਲੇ ਦਿਖਾ ਦਿਓ ਪੌਦੇ, ਵਿਖਾ ਵੀ ਦਿਓ, ਲਓ।
ਵਿਖਾਏ ਨਹੀਂ ਕਿਹੜੇ ਕਿਹੜੇ ਲੈਂਦੇ ਪਏ ਸਿਲੈਕਟ।
ਹਾਂ, ਵੀ ਵਿਖਾਓ ਤਾਂ ਸਹੀ ਕਿਹੜੇ ਕਿਹੜੇ ਨੇ, ਕਿਹੜੇ ਲਓਗੇ ਉਹ ਵਿਖਾ ਦਿਓ। ਚੱਲ।
ਸਿਲੈਕਟ ਤਾਂ ਅਜੇ ਪੱਕਾ ਤਾਂ ਨਹੀਂ ਹੋਇਆ। ਮੈਨੂੰ ਪਸੰਦ ਤਾਂ ਆਹ ਵਾਲੇ, ਦੇਖੋ, ਆਹ ਕਿੰਨੇ ਪਿਆਰੇ ਪੱਤੇ ਨੇ। ਇੱਕ ਆਹ ਰੈੱਡ ਫੁੱਲ, ਪਿੰਕ ਦਿਖਦਾ ਪਿਆ ਹੈਗਾ, ਰੈੱਡ ਹੈ ਪਰ ਆਹ ਦੇਖੋ ਪਿੰਕ ਦਿਖਦਾ ਪਿਆ ਇਹਦੇ ਵਿੱਚ। ਆਹ ਵਾਲੇ ਪੱਤੇ ਮੈਂ ਬੋਲੇ ਮੰਮੀ ਕਿੰਨੇ ਪਿਆਰੇ ਨੇ, ਇਹਨਾਂ ਦਾ ਮਿਕਸਚਰ ਹੈਗਾ ਦੇਖੋ।
ਪੌਦੇ ਕਰ ਲਏ ਸਿਲੈਕਟ, ਠੀਕ ਹੈ ਜੀ, ਤੇ ਹੁਣ ਲੈ ਕੇ ਜਾਵਾਂਗੇ। ਕਿਉਂ? ਮੀਂਹ ਆ ਗਿਆ।
ਮਨ ਨਹੀਂ ਕਰਦਾ ਵੈਸੇ, ਇੰਨੀ ਸੋਹਣੀ ਥਾਂ ਬਣੀ ਹੋਈ ਹੈ ਨਾ।
ਹਾਂ। ਜਾਣ ਦਾ ਮਨ ਤਾਂ ਨਹੀਂ ਕਰਦਾ, ਮੀਂਹ ਆ ਗਿਆ, ਫਿਰ ਮੈਨੂੰ ਤਾਂ ਭੱਜਣ ਨੂੰ ਵੀ ਜਗ੍ਹਾ ਨਹੀਂ ਮਿਲਣੀ ਕਿਸੇ ਪਾਸੇ। ਚਲੋ ਹੁਣ ਚੱਲਦੇ ਆਪਾਂ ਘਰੇ।
ਜੀ, ਹੁਣ ਅਸੀਂ ਘਰੇ ਆ ਗਏ ਕਿਉਂਕਿ ਬਾਰਿਸ਼ ਬਹੁਤ ਤੇਜ਼ ਹੋ ਗਈ ਸੀ। ਵੈਸੇ ਵੀ ਆਣਾ ਹੀ ਸੀ, ਪਰ ਜਾਣ ਦਾ ਜਮਾਂ ਮਨ ਨਹੀਂ ਕਰਦਾ ਪਿਆ ਸੀ ਉੱਥੋਂ ਦੀ, ਪਰ ਆਣਾ ਤਾਂ ਪਿਆ। ਹੁਣ ਪਾਣੀ ਦੀ ਫਰਮਾਇਸ਼ ਹੈ, ਪਾਣੀ ਲੈ ਕੇ ਆਈ ਮੰਮੀ, ਪਾਣੀ ਲੈ ਕੇ ਆਣਾ ਹੈ ਹੁਣ। ਹੁਣ ਮੈਂ ਸਰਵ ਕਰਦੀ ਪਈ ਸਾਰਿਆਂ ਨੂੰ ਰੋਟੀ ਸਬਜ਼ੀ। ਅੱਜ ਬਣੀ ਇਕੱਲੀ ਮੂੰਗੀ ਦੀ ਦਾਲ, ਜਿਹੜੀ ਮੈਨੂੰ ਜਮਾਂ ਨਹੀਂ ਪਸੰਦ।
ਸਾਬਤ ਮੂੰਗੀ, ਸਾਬਤ ਮੂੰਗੀ ਮੇਰੀ ਫੇਵਰੇਟ ਹੈ।
ਡੈਡੀ ਦੀ ਫੇਵਰੇਟ ਹੈ। ਜੀ, ਖਾਣਾ ਪੀਣਾ ਹੋ ਚੁੱਕਿਆ ਹੈ। ਹੁਣ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਐਂਡ। ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ next vlog. Thank you so much for watching. Bye.